ਲਓ ਜੀ, ਯਾਤਰਾ ਦਾ ਆਖਰੀ ਦਿਨ ਹੈ ਤੇ ਰਿਪਨ ਹੋਰਾਂ ਨਾਲ ਵੀ ਸਾਡਾ ਆਖਰੀ ਦਿਨ ਹੀ ਅੱਜ।
ਇਨਸ਼ਾਅੱਲਾ ਮਿਲਦੇ ਰਵਾਂਗੇ ਯਾਰ ਆਪਾਂ ਤਾਂ। ਹੈ ਯਾਤਰਾ ਦੇ ਆਖਰੀ ਦਿਨ ਅੱਜ।
ਯਾਤਰਾ ਦਾ ਆਖਰੀ ਦਿਨ ਹੈ ਤੇ ਤਿਆਰੀ ਹੋ ਚੁੱਕੀ ਹੈ, ਬੈਗ ਬੂਗ ਕਹਿੰਦੇ ਨੀਚੇ ਲੈ ਆਏ। ਆਖਰੀ ਬੱਸਾਂ ਲੱਗ ਚੁੱਕੀਆਂ ਨੇ, ਬਾਰ-ਬਾਰ ਅਨਾਉਂਸਮੈਂਟ ਹੋ ਰਹੀ ਹੈ, ਐ ਜਲਦੀ ਤੋਂ ਜਲਦੀ ਆਓ।
ਚਲੋ ਜੀ, ਚਲੋ ਜੀ, ਸਭ ਜੀ ਬਾਹਰ ਜੀ।
ਹਾਂਜੀ,
ਕਿਵੇਂ ਲੱਗਿਆ ਤੈਨੂੰ ਪਾਕਿਸਤਾਨ?
ਤੁਸੀਂ ਦੱਸੋ ਜੀ ਕਿਵੇਂ ਲੱਗਿਆ?
ਮੈਨੂੰ ਤਾਂ ਬਹੁਤ ਅੱਛਾ ਲੱਗਿਆ।
ਅੱਛਾ ਲੱਗਿਆ ਜੀ, ਸਸਤਾ ਹੈ ਨਾ ਆਪਣੇ ਵਾਸਤੇ?
ਹਾਂਜੀ, ਆਪਣੇ ਵਾਸਤੇ ਨਾ ਨਾ ਜੇਬ ਸਸਤੀ ਆਪਣੇ ਵਾਸਤੇ।
ਇਹ ਸਸਤੇ ਆ। ਅੰਕਲ ਦਾ ਲਵਾ ਤਾ ਕਹਿੰਦੇ ਲੱਖ ਡੇਢ ਲੱਖ ਇੱਥੇ ਕਿ ਵੱਧ ਲੱਗ ਗਿਆ।
ਪਰ ਲਾ ਲੈ ਕਿੰਨੀ ਲੱਗ ਗਿਆ ਵੀ ਲੱਗ ਗਿਆ ਬਹੁਤ, ਜੇਬ 'ਚ ਰਿਹਾ ਨਹੀਂ ਕੁਝ ਤਾਂ ਜਾਂਦੇ ਹੁਣ।
ਠੀਕ ਹੈ, ਕਹਿੰਦੇ ਜੇਬਾਂ ਖਾਲੀ ਕਰਤੀਆਂ ਪਾਕਿਸਤਾਨ ਵਾਲਿਆਂ ਨੇ, ਹੁਣ ਜਾਣ ਨੂੰ ਜੀ ਨਹੀਂ ਕਰਦਾ, ਜਾਣ ਨੂੰ ਜੀ ਨਹੀਂ ਕਰਦਾ।
ਜਮਾ ਖਾਲੀ ਹੋ ਗਿਆ।
ਲਓ ਜੀ, ਇਹ ਬੰਦੇ ਕਹਿੰਦੇ ਸਾਡਾ ਮਨ ਲੱਗ ਗਿਆ ਪਾਕਿਸਤਾਨ ਚ, ਅਸੀਂ ਤਾਂ ਰਹਾਂਗੇ ਇੱਥੇ ਹੀ, ਤੇ ਬਾਕੀ ਸੰਗਤ ਸਾਰੀ ਆਪਦੇ ਚੱਕੀ ਖੜੀ ਆ ਬੈਗ, ਰੈਡੀ ਨਹੀਂ ਜਾਣ ਵਾਸਤੇ। ਲਓ ਜੀ, ਚਾਚੇ ਹੋਰੀ ਵੀ ਕਹਿੰਦੇ ਖਰਚ ਹੀ ਬਹੁਤ ਕਰਾਤਾ ਰਾਤ ਕਹਿੰਦੇ ਲਾਹੌਰ ਨੇ,
ਹੁਣ ਜੇਬਾਂ ਤੇ ਮੁੱਕ ਗਿਆ, ਕੱਖ ਨਹੀਂ ਰਿਹਾ ਨਾ।
ਕੱਖ ਨਹੀਂ ਰਿਹਾ। ਪਿੰਡ ਜਾਣ ਜੋਗੇ ਤਾਂ ਹੈਗੇ, ਕਿਰਾਇਆ ਬਣ।
ਉਹ ਨਾ ਕਿਰਾਇਆ ਭਾੜਾ ਰੱਖਿਆ ਕਿ ਚਾਹ ਪੀਣ ਨੂੰ ਉੱਥੇ।
ਸਹੀ ਗੱਲ ਹੈ। ਲਓ ਜੀ, ਆਖਰੀ ਦਰਸ਼ਨ ਨੇ ਇਹ ਗੁਰੂ ਮਹਾਰਾਜ ਦੇ, ਸਾਰੀ ਸੰਗਤ ਬਹੁਤ ਸੋਹਣੇ ਦਰਸ਼ਨ ਕਰਕੇ ਜਾ ਰਹੀ ਹੈ, ਸਾਰਿਆਂ ਨੂੰ ਕਰਵਾਵੇ ਪ੍ਰਮਾਤਮਾ।
ਹਾਂ, ਗੁਰੂ ਮਹਾਰਾਜ ਦੇ ਐ ਓਏ ਪੱਲੀ ਨਹੀਂ, ਪਰਮਾਤਮਾ ਕਰਾਵੇ ਕਰੀ ਰੱਬਾ ਕਿਤੇ ਮੇਲ, ਕਹਿੰਦਾ ਦਿੱਲੀ ਤੇ ਲਾਹੌਰ।
ਦਿੱਲੀ ਤੇ ਲਾਹੌਰ ਦਾ ਨਾ ਸਿੱਧੀ ਆ ਜਾਇਆ ਕਰੀਏ ਬਸ ਉੱਥੋਂ ਬੱਸ ਚੜ੍ਹ ਕੇ ਜਾਂ ਟ੍ਰੇਨ ਚੜ੍ਹ ਕੇ।
ਹਾਂਜੀ, ਹੋਰ ਬਾਬੇ ਨਾਨਕ।
ਤੇ ਇੱਥੋਂ ਦੀ ਜਿਹੜੀ ਪੁਲਿਸ ਹੈ ਇਹਨਾਂ ਨੇ ਵੀ ਬਹੁਤ ਸਾਥ ਦਿੱਤਾ, ਬਹੁਤ ਵਧੀਆ ਪ੍ਰਬੰਧ ਸੀਗਾ। ਇਹ ਹੈ ਗੁਰਦੁਆਰਾ ਡੇਰਾ ਸਾਹਿਬ ਲਾਹੌਰ, ਤੇ ਜਿੱਥੇ ਆਖਰੀ ਦਰਸ਼ਨ ਦਿਦਾਰੇ ਨੇ ਇਹ। ਇਹ ਬੰਦੇ ਵੀ ਕਹਿੰਦੇ ਬਾਰਡਰ ਤੱਕ ਤਾਂ ਜਾਵਾਂਗੇ ਤੁਹਾਨੂੰ ਛੱਡਣ, ਪਰ ਅੱਗੇ ਤੁਸੀਂ ਆਪ ਹੀ ਜਾਣਾ। ਉਹ ਸਾਹਮਣੇ ਬੱਸ ਆਪਣੀ ਹੈ ਤੇ ਚੁਤਾਲੀ ਦੇ ਪਿੱਛੇ ਪੰਤਾਲੀ ਲੱਗਣੀ ਹੈ, ਪੰਤਾਲੀ ਦੇ ਪਿੱਛੇ ਛਿਆਲੀ, ਇੱਕ ਬੱਸ ਵੀ ਇੱਧਰ ਉੱਧਰ ਨਹੀਂ ਹੋ ਸਕਦੀ। ਤੁਸੀਂ ਦੇਖ ਰਹੇ ਹੋ ਇਹ ਰਹੇ ਆਪਣੇ ਪਾਇਲਟ ਸਾਹਿਬ।
ਤੇ ਐਤਕੀ ਸਾਨੂੰ ਵੀ ਇਹਨਾਂ ਦੇ ਨਾਲ ਜਾਣਾ ਪੈ ਰਿਹਾ। ਉਹ ਖੜੀਆਂ ਸਾਰੀਆਂ ਬੱਸਾਂ ਦੇਖੋ ਪੂਰੀਆਂ।
ਤੇ ਆਪਾਂ ਰੱਖਾਂਗੇ ਹੁਣ ਬੈਗ, ਤੇ ਬੈਗ ਤਕਰੀਬਨ ਸਾਰਿਆਂ ਨੇ ਚੱਕ ਹੀ ਲਿਆਂਦੇ। ਲਓ ਜੀ, ਕਹਿੰਦੇ ਦੋ ਛੋਟੇ ਹਾਥੀ ਜਿਹਨਾਂ ਦੇ ਨੀਚੇ ਹੀ ਜਗ੍ਹਾ ਹੈ, ਬੈਗ ਹੀ ਬੈਗ ਕਰ ਦਿੰਦੇ ਨੇ ਥੱਲੇ, ਜਿੰਨੇ ਮਰਜ਼ੀ ਧਰੀ ਚੱਲੋ ਕਹਿੰਦੇ।
ਇੱਕ ਹੋਰ ਪਾ ਦਿਓ ਜੀ ਸਾਈਡ ਤੇ।
ਆਹ ਲਓ ਜੀ ਮੇਰੇ ਵਾਲਾ,
ਫੜ ਫੜ
ਆਪਣੇ ਬੈਗ ਦੀ ਨਿਸ਼ਾਨੀ ਪੱਕੀ ਹੈ। ਪਹਿਲਾਂ ਲਾਉਂਦੇ ਨੇ ਇਹ ਅਟੈਚੀ ਚਿਣਕੇ ਤੇ ਫੇਰ ਲਾਉਂਦੇ ਨੇ ਬੈਗ। ਆਹ ਲਓ ਜੀ, ਜਿੰਨਾ ਚਿਰ ਯਾਤਰਾ ਚੱਲਦੀ ਹੈ ਕੰਡਕਟਰ ਤੇ ਡਰਾਈਵਰ ਕਿਸੇ ਪਾਸੇ ਵੀ ਨਹੀਂ ਜਾ ਸਕਦੇ, ਨਾ ਹੀ ਬੱਸ ਜਾ ਸਕਦੀ ਹੈ। ਜੇ ਡੀਜ਼ਲ ਪਵਾਉਣਾ ਤਾਂ ਨਾਲ ਸਿਕਿਉਰਿਟੀ ਜਾਊਗੀ, ਤੇ ਬੱਸ ਬਿਲਕੁਲ ਵੀ ਸੁੰਨੀ ਨਹੀਂ ਛੱਡੀ ਜਾਂਦੀ। ਬਾਈ ਹੋਰਾਂ ਨੇ ਬਹੁਤ ਸੋਹਣੀ ਯਾਤਰਾ ਕਰਾਈ ਹੈ ਸਾਨੂੰ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਸਾਰੀ ਸੰਗਤ ਬਹੁਤ ਜ਼ਿਆਦਾ ਖੁਸ਼ ਹੋ ਕੇ ਜਾ ਰਹੀ ਹੈ ਯਾਤਰਾ ਚੋਂ। ਲਓ ਜੀ, ਦੋ ਵੱਜ ਕੇ ਤੀਹ ਮਿੰਟ ਸਾਡਾ ਜਿਹੜਾ ਕਾਫਲਾ ਤੁਰ ਚੱਲਿਆ।
ਇੱਥੋਂ ਕਹਿੰਦੇ ਸਤਾਈ ਅਠਾਈ ਕਿਲੋਮੀਟਰ ਆ ਬਾਰਡਰ, ਅੱਧੇ ਘੰਟੇ ਦੀ ਬਾਟ ਹੈ ਜੇ ਸਹੀ ਚੱਲੀ ਜਾਵੇ, ਰਸਤੇ 'ਚ ਨਾ ਖੜਨ। ਜਾਂਦੀ ਵਾਰ ਦੇ ਤੁਹਾਨੂੰ ਲਾਹੌਰ ਦੇ ਦਰਸ਼ਨ ਕਰਾ ਰਹੇ ਹਾਂ। ਇਹ ਆ ਗਿਆ ਜੀ ਇੱਥੋਂ ਦਾ ਕਹਿੰਦੇ ਰੇਲਵੇ ਸਟੇਸ਼ਨ। ਕੱਲ੍ਹ ਰੇਲਵੇ ਸਟੇਸ਼ਨ ਵੀ ਦੇਖ ਕੇ ਗਿਆ ਸੀ। ਪੁਰਾਣੀ ਲੁੱਕ ਹੈ ਪੂਰੀ ਕਿ ਨਹੀਂ? ਪਹਿਲੀਆਂ ਬੱਸਾਂ ਕਹਿੰਦੇ ਹਾਲੇ ਵਾਪਸ ਆਈਆਂ ਨੇ, ਅਸੀਂ ਹਾਲੇ ਜਾ ਰਹੇ ਹਾਂ। ਜੱਥਾ ਜਿਹੜਾ ਤਿੰਨ ਤਿੰਨ ਸ਼ਿਫਟਾਂ ਦੇ ਵਿੱਚ ਹੀ ਚੱਲ ਰਿਹਾ ਲਗਾਤਾਰ, ਦਸ ਤੋਂ ਵੀਹ, ਵੀਹ ਤੋਂ ਚਾਲੀ, ਚਾਲੀ ਤੋਂ ਸਾਰੀਆਂ ਬੱਸਾਂ ਸਤਵੰਜਾ ਤੱਕ ਨੇ। ਸਤਾਰਾਂ ਬੱਸਾਂ ਇਹ ਹੁੰਦੀਆਂ ਨੇ ਐਂਡ ਤੇ। ਇਹ ਹੈ ਲਾਹੌਰ ਦੀ ਟਰੈਫਿਕ, ਇੱਥੋਂ ਦੀਆਂ ਕਾਰਾਂ, ਆਟੋ, ਮੋਟਰਸਾਈਕਲ। ਇਹ ਨੇ ਲੋਕਲ ਸ਼ਾਪਸ, ਰੇਹੜੀਆਂ ਕਹਿੰਦੇ ਇਹਨੂੰ ਆਪਾਂ। ਫਰੂਟ ਪੂਰਾ ਵਧੀਆ ਆਉਂਦਾ ਇੱਥੇ ਤੇ ਆਪਣੇ ਨਾਲੋਂ ਸਸਤਾ ਲੱਗਿਆ ਸਾਨੂੰ ਫਰੂਟ। ਸਾਰੇ ਹੱਥ ਲਾ ਕੇ ਦੇਖੋ ਸਵਾਗਤ ਕਰ ਰਹੇ ਨੇ ਪੂਰਾ। ਇੱਕ ਚੀਜ਼ ਦੀਆਂ ਦੁਕਾਨਾਂ ਆ ਜਾਣ ਜਦੋਂ ਲਗਾਤਾਰ ਹੀ ਆਉਂਦੇ ਨੇ। ਹਾਰ ਵਗੈਰਾ ਦੀਆਂ ਦੁਕਾਨਾਂ ਨੇ ਤਿੰਨ ਚਾਰ ਇਕੱਠੇ, ਫੁੱਲਾਂ ਵਾਲੇ ਹਾਰ, ਨੋਟਾਂ ਵਾਲੇ ਹਾਰ। ਚਾਰ ਮਿੰਟਾਂ ਦੇ ਵਿੱਚ ਵਿੱਚ ਜੀ ਪੀ ਐਸ ਅਨੁਸਾਰ ਆਪਾਂ ਬਾਰਡਰ 'ਤੇ ਪਹੁੰਚ ਜਾਵਾਂਗੇ। ਇਹ ਨੇ ਬਾਰਡਰ ਦੇ ਨਾਲ ਲੱਗਦੇ ਪਿੰਡ। ਇਹੋ ਜਿਹਾ ਮਾਹੌਲ ਹੈ ਇੱਥੇ। ਕਹਿੰਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ 'ਚ ਜਿਹੜੀ ਤਰੱਕੀ ਹੈ ਉਹ ਹੌਲੀ ਹੁੰਦੀ ਹੈ, ਚਾਹੇ ਇੰਡੀਆ ਦਾ ਬਾਰਡਰ ਹੋਵੇ ਚਾਹੇ ਪਾਕਿਸਤਾਨ ਦਾ। ਅਤੇ ਇੱਥੋਂ ਦੇ ਲੋਕ ਨੇ ਜਿਹੜੇ ਜ਼ਿਆਦਾਤਰ ਮੱਝਾਂ ਗਾਵਾਂ 'ਤੇ ਨਿਰਭਰ ਕਰਦੇ ਨੇ, ਜ਼ਮੀਨਾਂ ਇਹਨਾਂ ਲਵੇ ਘੱਟ ਨੇ ਅਤੇ ਮਾਲ ਬਹੁਤ ਹੈ ਪਰ ਇਹਨਾਂ ਲਵੇ, ਪਸ਼ੂ ਧਨ ਨੂੰ ਕਹਿੰਦੇ ਆਪਾਂ। ਲਓ ਜੀ, ਤਕਰੀਬਨ ਪਹੁੰਚ ਹੀ ਚੁੱਕੇ ਹਾਂ ਆਪਾਂ ਵਾਹਗਾ ਬਾਰਡਰ ਤੇ। ਸਾਹਮਣੇ ਲਿਖਿਆ ਵੀ ਹੋਇਆ ਵਾਹਗਾ ਬਾਰਡਰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇੰਡੀਆ ਦਾ ਫਲੈਗ ਲਗਾਤਾਰ ਝੂਲ ਰਿਹਾ ਤੇ ਇੱਧਰਲਾ ਫਲੈਗ ਕਹਿੰਦੇ ਹਾਲੇ ਲਾਹ ਕੇ ਰੱਖਿਆ ਗਿਆ। ਲਓ ਜੀ, ਵਾਹਗਾ ਬਾਰਡਰ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ। ਬੱਸਾਂ ਨੂੰ ਇੱਕ ਵਾਰੀ ਪਾਰਕ ਕੀਤਾ ਗਿਆ ਤੇ ਇੱਥੋਂ ਇੱਕ ਇੱਕ ਕਰਕੇ ਅੱਗੇ ਭੇਜਿਆ ਜਾ ਰਿਹਾ ਹੈ। ਇੱਕ ਘੰਟਾ ਪਾਰਕਿੰਗ ਦੇ ਵਿੱਚ ਵੇਟ ਕਰਨ ਤੋਂ ਬਾਅਦ ਬੱਸ ਆਪਣੀ ਚੱਲ ਪਈ ਤੇ ਤੋਂ ਬਾਅਦ ਆਪਾਂ ਸਿਕਿਉਰਿਟੀ ਚੈੱਕ ਤੇ ਉਤਰਾਂਗੇ। ਪਿੰਡ ਪਹੁੰਚਣ ਦੀ ਹਰ ਇੱਕ ਨੂੰ ਕਾਹਲੀ ਹੈ, ਬੱਸ ਵਾਲੇ ਖੜੀ ਵੀ ਨਹੀਂ ਹੈਗੀ।
ਅੱਛਾ ਜੀ, ਸਾਰਿਆਂ ਨੂੰ ਕਾਹਲੀ ਹੈ ਜੀ।
ਸੰਗਤ ਸਾਰੀ ਉੱਠ ਖੜੀ, ਦੇਖੋ ਸਾਰਿਆਂ ਨੂੰ ਕਾਹਲੀ ਹੈ।
ਠੀਕ ਹੈ ਜੀ, ਠੀਕ ਹੈ।
ਅੰਕਲ ਦੀ ਬੋਸਕੀ ਮਿਲ ਗਈ।
ਇਮੀਗ੍ਰੇਸ਼ਨ ਵਾਲੀ ਜਗ੍ਹਾ ਤੇ ਆ ਗਏ ਆਪਾਂ ਜਿੱਥੋਂ ਚੜੇ ਸੀ, ਬਿਲਕੁਲ ਉੱਥੇ ਹੀ ਲੈ ਆਏ। ਤੇ ਖਾਣਾ ਖੂਣਾ ਤਾਂ ਕਿਸੇ ਨੇ ਖਾਧਾ ਹੀ ਨਹੀਂ, ਮੈਨੂੰ ਲੱਗਦਾ ਐਂ ਛੱਡ ਗਏ ਨੇ। ਤੇ ਯਾਤਰਾ ਦੇ ਆਖਰੀ ਪਲ ਨੇ ਇਹ। ਲਓ ਜੀ, ਬੈਗ ਸਾਡੇ ਆ ਗਏ, ਸਾਡੇ ਅੱਗੇ ਸੀ ਬੈਗ, ਇਹ ਸਾਰੇ ਬੈਗ ਪਏ ਨੇ। ਤੇ ਹੁਣ ਆਪਾਂ ਚੱਲਾਂਗੇ ਅੰਦਰ ਇਮੀਗ੍ਰੇਸ਼ਨ ਦੇ ਲਈ। ਇੱਕ ਬੈਗ ਮੇਰਾ ਹੋਰ ਹੈ।
ਪਿਆਰੇ ਸਾਧ ਸੰਗਤ ਜੀ, ਕਿਸੇ ਸੰਗਤ ਦਾ ਬੈਗ ਵਗੈਰਾ ਜਾਂ ਕੋਈ ਸਮਾਨ ਰਹਿ ਗਿਆ ਹੈ ਤੇ ਪਛਾਣ ਕਰਵਾ ਕੇ ਆਪਣਾ ਸਮਾਨ ਇੱਥੋਂ ਚੱਕ ਸਕਦੇ।
ਬੈਗ ਆਪਾਂ ਆਪਣੇ ਲੱਦ ਚੁੱਕੇ ਆ, ਪੂਰੇ ਰੈਡੀ ਆ। ਪਹਿਚਾਣ ਪੱਤਰ ਨੇ ਜਿਹੜੇ ਸਾਰੇ ਇੱਥੇ ਲਾਹ ਲੈ ਜਾਂਦੇ ਨੇ। ਲਓ ਜੀ, ਇਮੀਗ੍ਰੇਸ਼ਨ ਹੋਣ ਤੋਂ ਬਾਅਦ ਚਾਹ ਦਾ ਲੰਗਰ ਲਾਇਆ ਗਿਆ ਸੰਗਤ ਵਾਸਤੇ। ਚਾਹ ਛਕ ਰਹੇ ਨੇ ਸਾਰੇ। ਆਖਰੀ ਆਖਰੀ ਚਾਹ ਹੈ ਇਹ ਪਾਕਿਸਤਾਨ ਦੀ। ਤੇ ਬਾਈ ਹੋਰੀ ਕਹਿੰਦੇ ਛੇਤੀ ਤੋਂ ਛੇਤੀ ਪਹੁੰਚ ਜਾਈਏ ਕਹਿੰਦੇ ਇੰਡੀਆ।
ਨਹੀਂ ਨਹੀਂ, ਕੋਈ ਛੇਤੀ ਨਹੀਂ।
ਕੋਈ ਛੇਤੀ ਨਹੀਂ ਲੱਗ ਗਿਆ ਜੀ। ਚਲੋ ਵਧੀਆ।
ਨਾ ਜੀਵ ਨਹੀਂ ਲੱਗਾ, ਉਹ ਪਤਾ ਕੀ ਹੈ।
ਆਹ ਮੁੰਡਾ ਕਹਿੰਦਾ ਮੈਂ ਪੇਪਰ ਛੱਡ ਕੇ ਆ ਗਿਆ, ਕਹਿੰਦਾ ਦੇਖ ਲੈ ਹਨਾ, ਕਹਿੰਦੇ ਗੁਰੂ ਨੇ ਬੁਲਾਇਆ ਸੀ, ਭੱਜੀ ਆਏ ਆ।
ਹਾਂ ਬਈ, ਏਦਾਂ ਹੀ ਆ, ਇਸ਼ਕ ਆ ਸਾਨੂੰ। ਪੇਪਰ ਬੀਏ ਦਾ ਲਾਣਾ
ਪੇਪਰ ਕਹਿੰਦੇ ਅਗਲੇ ਸਾਲ ਹੋ ਜਾਣਗੇ, ਇਹ ਨਹੀਂ ਮਿਲਣਾ ਵੀਜ਼ਾ ਦੁਬਾਰੇ।
ਦੁਬਾਰਾ ਨਹੀਂ ਮਿਲਣਾ।
ਪੇਪਰ ਕੱਲ ਦੇ ਆਏ ਪੰਜਾਬੀ ਯੂਨੀਵਰਸਿਟੀ।
ਪੰਜਾਬ ਯੂਨੀਵਰਸਿਟੀ ਜੀ, ਪੰਜਾਬ, ਪੰਜਾਬੀ ਨਹੀਂ ਪੰਜਾਬ।
ਪੰਜਾਬ ਯੂਨੀਵਰਸਿਟੀ ਇੱਧਰਲੀ ਵੀ ਦੇਖ ਕੇ, ਇਹ ਕਹਿੰਦਾ ਪੰਜਾਬ ਯੂਨੀਵਰਸਿਟੀ ਦੇਖਣ ਦਾ ਮੇਰਾ ਬੜਾ ਮਨ ਸੀ ਤੇ ਅੰਦਰ ਨਹੀਂ ਜਾਣ ਦਿੱਤਾ ਹਨਾ ਬਾਈ,
ਇਹ ਗਿਆ ਬਾਈ, ਓਲਡ ਗਿਆ, ਨਿਊ ਨਹੀਂ ਜਾਣ ਦਿੱਤਾ।
ਨਿਊ ਨਹੀਂ ਜਾਣ ਦਿੱਤਾ। ਠੀਕ, ਚਲੋ।
ਓਲਡ ਕੈਂਪਸ ਗਿਆ।
ਲਓ ਜੀ, ਸੰਗਤ ਕਹਿੰਦੇ ਤੁਰ ਪਈ, ਹੌਲੀ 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 ਅੱਗੇ ਵੱਧ ਰਹੇ ਨੇ। ਤੇ ਆਖਰੀ ਵੀਹ, ਆਖਰੀ ਸਤਾਰਾਂ ਕੁ ਬੱਸਾਂ ਨੇ ਇਹ ਜਿਹੜੀਆਂ ਲੰਘ ਰਹੀਆਂ ਨੇ।
ਹਜ਼ਾਰ ਕ ਬੰਦਾ।
ਸ਼ਾਮ ਦੇ ਵੱਜ ਚੁੱਕੇ ਨੇ ਪੰਜ ਤੇ ਪਰੇਡ ਖਤਮ ਹੋ ਚੁੱਕੀ ਹੈ। ਹਜ਼ਾਰ ਕੁ ਬੰਦਾ ਪਾਰ ਕਰਕੇ ਲੰਘਣਾ ਹੈ। ਲਓ ਜੀ, ਸ਼ਾਮ ਦੇ ਵੱਜ ਚੁੱਕੇ ਨੇ ਪੰਜ ਤੇ ਆਪਾਂ ਜਿਹੜੀ ਪਰੇਡ ਹੁੰਦੀ ਆ ਉਸ ਤੋਂ ਬਾਅਦ ਹੀ ਬਾਰਡਰ ਪਾਰ ਕਰ ਰਹੇ ਹਾਂ। ਲਾਈਟਾਂ ਲੱਗ ਚੁੱਕੀਆਂ ਨੇ ਤੇ ਸਾਡਾ ਬੰਦਾ ਦੋ ਵਜੇ ਦਾ ਆਇਆ ਖੜਾ ਉੱਧਰ, ਆਪਾਂ ਜਾ ਕੇ ਮਿਲਦੇ ਹਾਂ ਉਹਨੂੰ।
ਲਓ ਜੀ,
ਚੰਗਾ ਵੀਰੇ, ਮਿਲਦੇ ਆ ਜੀ ਫਿਰ ਅਗਲੇ ਟੂਰ ਤੇ।
ਅਗਲੇ ਟੂਰ ਤੇ।
ਅਗਲਾ ਟੂਰ ਅਸੀਂ ਇਕੱਠਿਆਂ ਨੇ ਲਾਉਣਾ ਜੀ।
ਇਹ ਹੈ ਜੀ ਪਾਕਿਸਤਾਨ ਤੋਂ ਐਗਜ਼ਿਟ, ਤੇ ਇਹ ਬੰਦੇ ਸਾਡੇ ਦੋ ਇੱਥੇ ਰਹਿ ਰਹੇ ਨੇ ਤੇ ਆਪਾਂ ਕਰਾਂਗੇ ਐਗਜ਼ਿਟ। ਲਓ ਜੀ, ਪਹੁੰਚ ਚੁੱਕੇ ਹਾਂ ਆਪਣੇ ਵਾਲੀ ਸਾਈਡ ਤੇ ਇਹ ਹੈ ਇੰਡੀਆ ਦਾ ਇਲਾਕਾ। ਲਗਭਗ ਪੂਰਾ ਘੰਟਾ ਹੀ ਹੋ ਚੁੱਕਿਆ ਸਾਨੂੰ ਲਾਈਨ 'ਚ ਲੱਗਿਆ ਨੂੰ ਤੇ ਸੰਗਤ ਬਹੁਤ ਹੈ, ਤਾਂ ਕਰਕੇ ਨਾਲੇ ਅੱਗੇ ਨਹੀਂ ਵਧਿਆ ਜਾ ਰਿਹਾ। ਮੈਨੂੰ ਲੱਗਦਾ ਵੀ ਅੱਧਾ ਪੌਣਾ ਘੰਟਾ ਹੋਰ ਲੱਗ ਜਾਣਾ, ਉਸ ਤੋਂ ਬਾਅਦ ਘੰਟਾ ਇਮੀਗ੍ਰੇਸ਼ਨ ਨੂੰ ਲੱਗ ਜਾਣਾ ਹੈ। ਬੱਸ ਦੇ ਵਿੱਚ ਬੈਠ ਗਏ ਹਾਂ ਤੇ ਬੱਸ ਨੂੰ ਪੂਰਾ ਤੁੰਨ ਕੇ ਭਰਿਆ ਗਿਆ। ਬੰਦੇ ਬੰਦੇ ਕਹਿੰਦੇ ਖੜ੍ਹ ਕੇ ਜਾਓ। ਤੇ ਰਾਤ ਦੇ ਤਕਰੀਬਨ ਵੱਜ ਰਹੇ ਨੇ ਸਾਢੇ ਛੇ। ਇੱਕ ਕਿਲੋਮੀਟਰ ਦਾ ਸਫ਼ਰ ਹੀ ਕਈ ਘੰਟਿਆਂ ਦਾ ਹੋ ਗਿਆ। ਬਾਬਾ ਜੀ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਪੂਰੀ। ਤੇ ਬੈਗ ਕਹਿੰਦੇ ਆਪ ਹੀ ਲਾਉਣੇ ਪੈਂਦੇ, ਆਪ ਹੀ ਰੱਖਣੇ ਪੈਂਦੇ ਨੇ। ਇੱਧਰ ਯਾਤਰੀ ਟਰਮੀਨਲ ਆ ਗਿਆ, ਇਸ ਤੋਂ ਬਾਅਦ ਆਪਾਂ ਇਮੀਗ੍ਰੇਸ਼ਨ ਕਰਾਵਾਂਗੇ। ਆਪਾਂ ਪਹੁੰਚ ਚੁੱਕੇ ਹਾਂ ਹੁਣ ਇੰਡੀਆ ਦੀ ਜਿਹੜੀ ਇੱਥੇ ਸਿਕਿਉਰਿਟੀ ਚੈੱਕ ਤੇ ਐਮਬੈਸੀ ਦੇ ਇਮੀਗ੍ਰੇਸ਼ਨ ਹੁੰਦੀ ਹੈ। ਇਮੀਗ੍ਰੇਸ਼ਨ ਇਮੀਗ੍ਰੇਸ਼ਨ ਹੋ ਗਈ, ਪੀ ਕੇ ਸਮਾਨ ਆਪਣਾ ਕੱਢ ਲਿਆ ਬਾਹਰ ਤੇ ਹੁਣ ਇਹਨੂੰ ਗੱਡੀ ਤੱਕ ਲੈ ਕੇ ਜਾਣਾ ਪਊ। ਕਹਿੰਦੇ ਅੰਦਰ ਲਿਆਉਣ ਨਹੀਂ ਦਿੰਦੇ। ਥੋੜ੍ਹੀਆਂ ਗੱਡੀਆਂ ਤਾਂ ਆਈਆਂ ਹੋਈਆਂ ਨੇ, ਪਰ ਟੈਕਸੀਆਂ ਮੇਰੇ ਖਿਆਲ 'ਚ ਅੰਦਰ ਆਉਣ ਨਹੀਂ ਦਿੰਦੇ ਹੋਣੇ। ਲਓ ਜੀ, ਗੱਡੀਆਂ ਸਾਡੀਆਂ ਬਾਹਰ ਆ ਚੁੱਕੀਆਂ ਨੇ ਤੇ ਹੁਣ ਚੱਲਾਂਗੇ ਇਹਨਾਂ ਦੇ ਪਿੰਡ ਨੂੰ। ਮਿਲਦੇ ਹਾਂ ਹੁਣ ਤਾਂ ਪਿੰਡ ਹੀ ਮਿਲਾਂਗੇ ਬਸ। ਬਹੁਤ ਵਧੀਆ ਯਾਤਰਾ ਰਹੀ ਇਹ।